ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਾਣਾ ਰੀਅਲ ਅਸਟੇਟ YouTube channel ਵਿੱਚ ਸਾਰਿਆਂ ਦਾ ਸਵਾਗਤ ਹੈ। ਬਹੁਤ ਸਾਰੇ ਪਰਿਵਾਰਾਂ ਨੇ ਕਿਹਾ ਸੀ ਕਿ ਸਸਤੇ ਰੇਟਾਂ ਵਿੱਚ ਕੋਠੀਆਂ ਦਿਖਾਓ, ਤਾਂ ਅੱਜ ਆਪਾਂ ਤੁਹਾਡੇ ਲਈ ਇਕੱਠੀਆਂ 6 ਵਿਕਾਊ ਕੋਠੀਆਂ ਲੈ ਕੇ ਆਏ ਹਾਂ। 6 ਵਿਕਾਊ ਮਕਾਨਾਂ ਦੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। 6 ਕੋਠੀਆਂ ਲਗਾਤਾਰ ਹੋਣਗੀਆਂ, ਜਿਨ੍ਹਾਂ ਦੀ ਕੀਮਤ ਵੀ ਤੁਹਾਨੂੰ 15, 20, 25, 30 ਲੱਖ ਹੋਊਗੀ। 15 ਲੱਖ ਤੋਂ 30 ਲੱਖ ਤੱਕ ਇਹ ਸੌਦੇ ਹੋਣਗੇ ਸਾਰੇ ਮਕਾਨਾਂ ਦੇ, ਤੇ ਉਸ ਤੋਂ ਇਲਾਵਾ 50 ਗਜ ਤੋਂ ਲੈ ਕੇ 150 ਗਜ ਤੱਕ ਇਹ ਕੋਠੀਆਂ ਹੋਣਗੀਆਂ। ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਇਕੱਠੀਆਂ 6 ਵਿਕਾਊ ਕੋਠੀਆਂ, 6 ਮਕਾਨਾਂ ਦੀ ਇੱਕੋ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਣੀ ਹੈਗੀ ਏ, ਕਿਉਂਕਿ ਕੰਮ ਜ਼ਿਆਦਾ ਹੋਣ ਕਰਕੇ, ਤੁਹਾਡਾ ਵੀ ਸਮਾਂ ਕੀਮਤੀ ਹੋਣ ਕਰਕੇ ਆਪਾਂ ਜਾਣਕਾਰੀ ਇਸੇ 5-7 ਮਿੰਟ ਦੀ ਵੀਡੀਓ ਵਿੱਚ ਦੇ ਦੇਣੀ ਹੈ, ਤਾਂ ਵੀਡੀਓ ਵਿੱਚ ਜੁੜੇ ਰਹੋ। ਤਾਂ ਸਭ ਤੋਂ ਪਹਿਲਾਂ ਆਪਾਂ ਪਹਿਲੀ ਕੋਠੀ ਦੀ ਜਾਣਕਾਰੀ ਦੇਵਾਂਗੇ। ਆਪਾਂ ਧਿਆਨ ਨਾਲ ਸੁਣ ਲਿਓ, 6 ਵਿਕਾਊ ਕੋਠੀਆਂ ਦੀ ਜਾਣਕਾਰੀ ਦੇਣੀ, 50 ਗਜ ਤੋਂ ਲੈ ਕੇ 150 ਗਜ ਤੱਕ, 15 ਤੋਂ ਲੈ ਕੇ 30 ਲੱਖ ਤੱਕ ਇਹਨਾਂ ਦੇ ਪ੍ਰਾਈਸ ਹੋਣਗੇ, ਠੀਕ ਹੈ ਜੀ। ਇੱਕ ਜ਼ਰੂਰੀ ਜਾਣਕਾਰੀ ਇਹ ਦੇਵਾਂਗੇ, ਜਿਨ੍ਹਾਂ ਪਰਿਵਾਰਾਂ ਨੇ 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ ਤੱਕ ਕੋਠੇ ਦੀ ਮੰਗ ਕੀਤੀ ਸੀ ਮਕਾਨਾਂ ਦੀ, ਤਾਂ ਆਪਾਂ ਪਿਛਲੀਆਂ ਵੀਡੀਓ ਵਿੱਚ ਦਿਖਾ ਚੁੱਕੇ ਹਾਂ। ਚੈਨਲ ਦੀ ਪਲੇਲਿਸਟ ਬਣੀ ਹੋਈ ਹੈ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਪਲੇਲਿਸਟ ਵਿੱਚ ਜਾਓਗੇ, ਆਪਣੇ ਬਜਟ ਦੇ ਅਕੋਰਡਿੰਗ ਜਿਹੜਾ ਵੀ ਘਰ ਤੁਹਾਨੂੰ ਤੁਹਾਡੇ ਬਜਟ ਅਕੋਰਡਿੰਗ ਪਸੰਦ ਆਉਂਦਾ, ਤਾਂ ਉਸ ਨੂੰ ਆਪਾਂ ਵਿਜ਼ਿਟ ਕਰਾਵਾਂਗੇ, ਨੰਬਰ ਦੇਵਾਂਗੇ ਇਸ ਕੋਠੀਆਂ ਦੇ, ਇਸ ਕੋਠੀਆਂ ਦੇ ਨਾਲ ਨਾਲ ਨੰਬਰ ਵੀ ਦੇਵਾਂਗੇ। ਤੁਸੀਂ ਨੰਬਰਾਂ ਤੇ ਵੀ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਜੇਕਰ ਦੇਖਣੀ ਹੋਈ ਤਾਂ ਦਿਖਾਵਾਂਗੇ ਵੀ। ਪਹਿਲੀ ਕੋਠੀ ਦੀ ਜਾਣਕਾਰੀ ਸ਼ੁਰੂ ਕਰਦੇ ਹਾਂ ਜੀ। ਮਕਾਨ ਦੀ 70 ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ, ਵੈਸਟ ਫੇਸਿੰਗ ਹੈ, ਸਾਈਜ਼ 16 ਬਾਈ 38 ਹੈ ਜੀ। ਡੇਢ ਸਟੋਰੀ ਬਣਿਆ ਹੋਇਆ ਹੈ, 3 ਬੈੱਡਰੂਮ ਇਸ ਦੇ ਵਿੱਚ ਬਣੇ ਹੋਏ ਨੇ ਜੀ। ਇਸ ਤੋਂ ਇਲਾਵਾ ਇੱਕ ਵਾਸ਼ਰੂਮ ਬਣਿਆ ਹੋਇਆ ਹੈ, ਇੱਕ ਕਿਚਨ ਬਣਿਆ ਹੋਇਆ ਹੈ। ਇੰਡੀਪੈਂਡੈਂਟ ਹਾਊਸ ਹੈ। ਪ੍ਰਾਈਸ ਇਹਨਾਂ ਦਾ ਇਹਨਾਂ ਨੇ 26 ਲੱਖ ਰੱਖਿਆ ਹੋਇਆ ਹੈ। ਲੋਕੇਸ਼ਨ ਹੈਗੀ ਚੂੜਪੁਰ ਰੋਡ, ਹੈਬੋਵਾਲ ਕਲਾਂ, ਲੁਧਿਆਣਾ, ਠੀਕ ਹੈ ਜੀ। ਇਸ ਘਰ ਦੀ ਇਹ ਇਨਫੋਰਮੇਸ਼ਨ ਸੀ। ਇਸ ਤੋਂ ਇਲਾਵਾ ਅਸੀਂ ਜਿਸ ਤਰ੍ਹਾਂ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਹੋ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬੈੱਡਰੂਮ, ਵਾਸ਼ਰੂਮ, ਕਿਚਨ, ਜਿਸ ਤਰ੍ਹਾਂ ਦੀ ਵੀ ਹਾਲਤ ਹੈ ਕੋਠੀ ਦੇ ਵਿੱਚ, ਸਾਰਾ ਨਕਸ਼ਾ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ 6 ਵਿਕਾਊ ਕੋਠੀਆਂ ਦੱਸਣੀਆਂ, 15 ਲੱਖ ਤੋਂ 20, 30, 40 ਲੱਖ, ਅੱਗੇ ਅੱਗੇ ਰੇਟ ਘਟਦੇ ਜਾਣੇ ਨੇ, ਵੱਧਦੇ ਵੀ ਜਾਣੇ ਨੇ। ਤੇ ਜਗ੍ਹਾ ਵੀ ਤੁਹਾਨੂੰ ਜਿੱਦਾਂ ਤੁਹਾਨੂੰ ਸੂਟ ਕਰੇ, ਜਿੰਨੇ ਬੈੱਡਰੂਮ ਚਾਹੀਦੇ ਨੇ, ਜਿੰਨੀ ਜਗ੍ਹਾ ਚਾਹੀਦੀ, ਉਹ ਵੀ ਉਸ ਮੁਤਾਬਕ 50, 100 ਗਜ, 150 ਗਜ ਅਲੱਗ-ਅਲੱਗ ਜਗ੍ਹਾ ਹੋਣਗੀਆਂ, ਠੀਕ ਹੈ ਜੀ। ਤਾਂ ਇਹ ਘਰ ਦੀ ਤੁਸੀਂ ਹਾਲਤ ਦੇਖ ਚੁੱਕੇ ਹੋਗੇ ਹੋ, ਵੀਡੀਓ ਜ਼ਿਆਦਾ ਲੰਬੀ ਨਹੀਂ ਹੋਣੀਆਂ, ਤਾਂ ਇਸ ਦੀ ਇਨਫੋਰਮੇਸ਼ਨ ਆਪਾਂ ਇੱਥੇ ਹੀ ਹੁਣ ਸਟਾਪ ਕਰਦੇ ਹਾਂ। ਅਗਲੀ ਇਨਫੋਰਮੇਸ਼ਨ ਆਪਾਂ ਸ਼ੁਰੂ ਕਰਦੇ ਹਾਂ। ਤੁਸੀਂ ਇੱਕ ਆਹ ਉੱਪਰ ਵਾਲਾ ਜਿਹੜਾ ਰੂਮ ਹੈਗਾ ਉਹ ਦੇਖ ਲਵੋ, ਤਾਂ ਫਿਰ ਕਿਉਂਕਿ ਆਪਾਂ ਪੂਰੀ ਵੀਡੀਓ ਤਾਂ ਦਿਖਾਉਂਦੇ ਹੈਗੇ ਹਾਂ, ਬਾਕੀ ਕਈ ਵਾਰ ਕਸਟਮਰ ਕਹਿੰਦੇ ਨੇ ਅਸੀਂ ਵੀਡੀਓ 'ਚ ਦੇਖਿਆ ਨਹੀਂ ਸੀਗਾ, ਤਾਂ ਹੈ ਇੱਕ ਉੱਪਰ ਵੀ ਕਮਰਾ ਬਣਿਆ ਹੋਇਆ। ਹੁਣ ਆਪਾਂ ਕੋਠੀ ਨੰਬਰ 2 ਦੀ ਜਾਣਕਾਰੀ ਸ਼ੁਰੂ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਮਕਾਨ ਨੰਬਰ 2 ਦੀ ਜਾਣਕਾਰੀ ਦੇਣ ਲੱਗੇ ਹਾਂ। ਪਹਿਲਾਂ ਆਪਾਂ ਤੁਹਾਨੂੰ ਮਕਾਨ ਨੰਬਰ 1 ਦੀ ਜਾਣਕਾਰੀ ਸਾਰੀ ਇਨਫੋਰਮੇਸ਼ਨ ਦਿੱਤੀ ਹੈਗੀ ਹੈ। ਹੁਣ ਮਕਾਨ ਨੰਬਰ 2 ਦੀ ਜਾਣਕਾਰੀ ਦੇਣ ਲੱਗੇ ਹੈਗੇ ਹਾਂ। ਤਾਂ ਇਹ ਤੁਸੀਂ ਪਹਿਲਾਂ ਵੀਡੀਓ ਵਿੱਚ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈਗਾ। ਤਾਂ ਫਿਰ ਇੱਕ ਵਾਰ ਜਾਣਕਾਰੀ ਦੇਵਾਂਗੇ, 10, 20, 30, 40, 50 ਲੱਖ ਤੱਕ ਆਪਾਂ ਪਿੱਛੇ ਬਹੁਤ ਸਾਰੀਆਂ ਵੀਡੀਓ ਦਿਖਾ ਚੁੱਕੇ ਹਾਂ। ਚੈਨਲ ਦੀ ਪਲੇਲਿਸਟ ਬਣੀ ਹੋਈ ਹੈ, ਤੁਸੀਂ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਆਪਣੇ ਬਜਟ ਦੇ ਅਕੋਰਡਿੰਗ ਪ੍ਰੋਪਰਟੀਆਂ ਦੇਖ ਸਕਦੇ ਹੋ। ਤੇ ਜੇਕਰ ਕਿਸੇ ਵੀ ਕੋਠੀ ਦੇਖਣੀ ਹੋਈ, ਜਾਣਾ ਹੋਇਆ ਦੇਖਣ ਲਈ, ਤਾਂ ਆਪਾਂ ਤੁਹਾਨੂੰ ਵਿਜ਼ਿਟ ਕਰਾਵਾਂਗੇ। ਆਪਾਂ ਨੰਬਰ ਇਹਨਾਂ ਵੀਡੀਓ ਵਿੱਚ ਸ਼ੇਅਰ ਕਰਾਂਗੇ, ਠੀਕ ਹੈ ਜੀ। ਤਾਂ ਇਹ 61 ਗਜ ਦੇ ਵਿੱਚ ਮਕਾਨ ਨੰਬਰ 2 ਦੀ ਜਾਣਕਾਰੀ ਸ਼ੁਰੂ ਕਰਨ ਲੱਗੇ ਹਾਂ, ਧਿਆਨ ਨਾਲ ਸੁਣ ਲਿਓ।
61 ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ, ਜਿਸ ਦਾ ਸਾਈਜ਼ 20 ਬਾਈ 27 ਹੈ। 20 ਫੁੱਟ ਫਰੰਟ ਹੈ, 27 ਫੁੱਟ ਬੈਕ ਹੈ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਇਹ ਨੋਰਥ ਫੇਸਿੰਗ ਬਣਿਆ ਹੋਇਆ ਹੈ। ਤਾਂ ਉਸ ਤੋਂ ਬਾਅਦ ਲੋਕੇਸ਼ਨ ਵੀ ਬਹੁਤ ਸੋਹਣੀ ਹੈਗੀ। ਪ੍ਰਾਈਸ ਇਸ ਦਾ 23 ਲੱਖ ਰੱਖਿਆ ਹੋਇਆ ਹੈ। ਦੋ ਬੈੱਡਰੂਮ, ਇੱਕ ਬਾਥਰੂਮ, ਇੱਕ ਕਿਚਨ ਬਣਿਆ ਹੋਇਆ, ਠੀਕ ਹੈ ਜੀ। ਤੇ ਲੋਕੇਸ਼ਨ ਇਸ ਦੀ ਸੁਣ ਲਿਓ ਧਿਆਨ ਨਾਲ, ਹੈਬੋਵਾਲ ਲੁਧਿਆਣਾ ਸ਼ਹਿਰ ਦੇ ਵਿੱਚ ਇਹ ਘਰ ਮੌਜੂਦ ਹੈ, ਠੀਕ ਹੈ ਜੀ। ਤੇ ਬਾਕੀ ਜਿਸ ਤਰ੍ਹਾਂ ਦਾ ਵੀ ਘਰ ਦੀ ਹਾਲਤ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹ ਘਰ 2 ਨੰਬਰ ਮਕਾਨ ਦੀ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਹੈ। ਤਾਂ ਪਹਿਲਾਂ ਆਪਾਂ ਪਹਿਲੇ ਮਕਾਨ ਦੀ ਜਾਣਕਾਰੀ ਦਿੱਤੀ ਸੀ, ਹੁਣ ਦੂਜੇ ਮਕਾਨ ਦੀ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਹੁਣ ਆਪਾਂ ਤੀਜੀ ਅਗਲੀ ਵੀਡੀਓ ਜਿਹੜੀ ਚੱਲੂਗੀ, ਉਸ ਦੇ ਵਿੱਚ 3 ਨੰਬਰ ਮਕਾਨ ਦੀ ਜਾਣਕਾਰੀ ਦੇਵਾਂਗੇ, ਠੀਕ ਹੈ ਜੀ। ਇਹਨਾਂ ਦੇ ਸਾਰੇ ਕਾਗਜ਼ਾਤ ਵਗੈਰਾ ਪੂਰੇ ਹੈਗੇ ਨੇ। ਜਿੰਨੇ ਮਕਾਨਾਂ ਦੀ ਆਪਾਂ ਜਾਣਕਾਰੀ ਦੇ ਰਹੇ ਹਾਂ ਨਾ, ਇਹਨਾਂ ਸਾਰਿਆਂ ਦੇ ਡਾਕੂਮੈਂਟ ਪੂਰੇ ਹੈਗੇ ਨੇ। ਆਪਾਂ ਤੁਹਾਨੂੰ ਰਜਿਸਟਰੀ ਕਰਾ ਕੇ ਦੇਵਾਂਗੇ, ਠੀਕ ਹੈ ਜੀ। ਮਾਲਕ ਤੁਹਾਨੂੰ ਰਜਿਸਟਰੀ ਕਰਵਾ ਕੇ ਦੇਣਗੇ ਤੇ ਆਪਾਂ ਜਿੱਦਾਂ ਦੀ ਬਣਦੀ ਕਾਰਵਾਈ ਪੂਰੀ ਕਰਕੇ ਦੇਵਾਂਗੇ। ਜੇਕਰ ਵਿਜ਼ਿਟ ਕਰਨਾ ਹੋਇਆ, ਆਪਾਂ ਨੰਬਰ ਵੀ ਸ਼ੇਅਰ ਕਰਾਂਗੇ, ਠੀਕ ਹੈ ਜੀ। ਹੁਣ ਮਕਾਨ ਨੰਬਰ 3 ਦੀ ਜਾਣਕਾਰੀ ਸ਼ੁਰੂ ਕਰਨ ਲੱਗੇ ਹੈਗੇ ਆ। ਤਾਂ ਇੱਥੇ ਤੱਕ ਜੁੜੇ ਹੋਏ ਹੋ ਤਾਂ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਤਸੱਲੀ ਦੇ ਨਾਲ ਇਨਫੋਰਮੇਸ਼ਨ ਮਿਲ ਜਾਂਦੀ ਹੈ। ਜਿਹੜਾ ਬੰਦੇ ਨੇ ਘਰ ਲੈਣਾ ਹੁੰਦਾ, ਉਹ ਸਮਾਂ ਕੱਢ ਲੈਂਦਾ ਹੁੰਦਾ ਤੇ ਕਈ ਵਾਰ ਸਾਡੇ ਕੋਲ ਵੀ ਇੱਕ ਇੱਕ ਵੀਡੀਓ ਪਾਉਣ ਲਈ ਜ਼ਿਆਦਾ ਸਮਾਂ ਨਹੀਂ ਹੁੰਦਾ, ਘਰ ਜ਼ਿਆਦਾ ਵਿਕਣ ਲਈ ਆਉਂਦੇ ਹੈਗੇ ਨੇ। ਤਾਂ ਹੁਣ ਆਪਾਂ 3 ਨੰਬਰ ਮਕਾਨ ਦੀ ਜਾਣਕਾਰੀ ਦੇਣ ਲੱਗੇ, ਧਿਆਨ ਨਾਲ ਸੁਣ ਲਿਓ ਜੀ। ਤਾਂ ਇਹ ਬਹੁਤ ਹੀ ਸੁੰਦਰ ਮਕਾਨ ਬਣਿਆ ਸੀ 61 ਗਜ ਦੇ ਵਿੱਚ। ਹੁਣ ਆਪਾਂ ਜਾਣਕਾਰੀ ਸ਼ੁਰੂ ਕਰਦੇ ਹਾਂ 3 ਨੰਬਰ ਮਕਾਨ ਦੀ। ਇਹ ਮਕਾਨ 'ਚ ਜੋ ਘਰ ਦੇਖ ਰਹੇ ਹੋ ਤੁਸੀਂ, ਦੋ ਮੰਜ਼ਿਲਾ ਘਰ ਬਣਿਆ ਹੋਇਆ ਹੈ। ਮਾਲਕਾਂ ਨੇ ਖੁਦ ਇਸ ਨੂੰ ਤਿਆਰ ਕੀਤਾ ਸੀ, ਠੀਕ ਹੈ ਜੀ। ਮਾਲਕਾਂ ਨੇ ਇਸ ਨੂੰ ਖੁਦ ਤਿਆਰ ਕੀਤਾ ਸੀ। ਤਾਂ ਬਹੁਤ ਹੀ ਸੋਹਣੀ ਰੋਡ ਦੇ ਉੱਤੇ ਇਹ ਘਰ ਮੌਜੂਦ ਹੈਗਾ ਤੇ ਦੋ ਮੰਜ਼ਿਲਾ ਬਣਿਆ ਹੋਇਆ। ਤਾਂ ਇਹ ਵੀ ਸੇਲ ਲਈ ਹੈਗਾ। ਆਪਾਂ ਸਾਰੇ ਫੋਰ ਸੇਲ ਲਈ ਤੁਹਾਨੂੰ ਮਕਾਨ ਦਿਖਾ ਰਹੇ ਹੈਗੇ ਆ। 10, 20, 30, 40, 50 ਲੱਖ ਤੱਕ ਪਿੱਛੇ ਬਹੁਤ ਸਾਰੀਆਂ ਵੀਡੀਓ ਦਿਖਾ ਚੁੱਕੇ ਹਾਂ। ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਜੇਕਰ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਆਲ ਤੇ ਸੈੱਟ ਕਰ ਲੈਣਾ, ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਅਸੀਂ ਆਉਣ ਵਾਲੇ ਸਮੇਂ ਵਿੱਚ ਵੱਧ ਤੋਂ ਵੱਧ ਵਿਕਾਊ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਤੁਸੀਂ ਸਸਤੇ ਮਕਾਨਾਂ ਦੀ ਜਾਣਕਾਰੀ ਹੋਰ ਲੈਣੀ ਤਾਂ ਰਾਣਾ ਰੀਅਲ ਅਸਟੇਟ www.ranarealestate97.com website ਤੇ ਗੂਗਲ ਤੇ ਜਾ ਕੇ ਸਰਚ ਕਰਕੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਇੰਸਟਾਗ੍ਰਾਮ ਪੇਜ ਵੀ ਹੈਗਾ ਰਾਣਾ ਰੀਅਲ ਅਸਟੇਟ 97, ਇਸ ਤੋਂ ਇਲਾਵਾ ਫੇਸਬੁੱਕ ਪੇਜ ਵੀ ਹੈਗਾ ਜੀ। ਤਾਂ YouTube channel Rana real estate ਦੇ ਨਾਮ ਤੇ ਹੈਗਾ। ਤਾਂ ਇਸ ਦੀ ਘਰ ਦੀ ਆਪਾਂ ਜਾਣਕਾਰੀ ਸ਼ੁਰੂ ਕਰਦੇ ਹਾਂ। ਤਾਂ 51 ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ, ਡਬਲ ਸਟੋਰੀ ਬਣਿਆ ਹੋਇਆ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਸ ਦੀ ਵੈਸਟ ਫੇਸਿੰਗ ਹੈਗੀ ਹੈ, ਪੱਛਮ ਵੱਲ। ਤੇ ਉਸ ਤੋਂ ਬਾਅਦ ਇਸ ਦਾ ਜੋ ਪ੍ਰਾਈਸ ਹੈ, ਮਾਲਕਾਂ ਨੇ 26 ਲੱਖ ਰੱਖਿਆ ਹੋਇਆ ਹੈ। ਤੇ ਚਾਰ ਬੈੱਡਰੂਮ ਬਣੇ ਹੋਏ ਨੇ, ਦੋ ਬਾਥਰੂਮ ਬਣੇ ਹੋਏ ਨੇ, ਇੱਕ ਕਿਚਨ ਬਣਿਆ ਹੋਇਆ ਹੈ। ਤੇ ਲੋਕੇਸ਼ਨ ਵੀ ਇਸ ਦੀ ਬਹੁਤ ਸੋਹਣੀ ਸ਼ਹਿਰ ਦੇ ਵਿੱਚ ਹੈਗਾ, ਚੂਹੜਪੁਰ ਰੋਡ, ਹੈਬੋਵਾਲ ਕਲਾਂ, ਲੁਧਿਆਣਾ ਇਸ ਦੀ ਲੋਕੇਸ਼ਨ ਹੈ, ਠੀਕ ਹੈ ਜੀ। ਤੇ ਘਰ ਦੀ ਜਿਸ ਤਰ੍ਹਾਂ ਦੀ ਵੀ ਹਾਲਤ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਘਰ ਮਾਲਕਾਂ ਨੇ ਬਣਾਇਆ ਹੈਗਾ। ਤਾਂ ਆਪਾਂ ਤੁਹਾਨੂੰ ਇਸ ਦੀ ਵੀਡੀਓ ਵੀ ਥੋੜ੍ਹੀ ਜਲਦੀ ਜਲਦੀ ਦਿਖਾ ਦੇਣੀ ਹੈਗੀ ਹੈ।
ਤਾਂ ਫਿਰ ਕਿਉਂਕਿ ਅਗਲੀਆਂ ਕੋਠੀਆਂ ਦੀ ਵੀ ਇਨਫੋਰਮੇਸ਼ਨ ਦੇਣੀ ਹੈਗੀ ਆ। ਪਿਛਲੀਆਂ ਵੀਡੀਓ ਦੇ ਵਿੱਚ ਅਸੀਂ ਇੱਕ 100 ਗਜ ਦਾ ਮਕਾਨ 14 ਲੱਖ ਵਿੱਚ ਦਿਖਾ ਚੁੱਕੇ ਹਾਂ, 100 ਗਜ ਦਾ ਮਕਾਨ 25 ਲੱਖ ਵਿੱਚ ਦਿਖਾ ਚੁੱਕੇ ਹਾਂ, 24 ਲੱਖ 'ਚ ਵੀ ਦਿਖਾ ਚੁੱਕੇ ਹਾਂ। ਇੱਕ ਸਾਡੇ ਕੋਲ ਸਾਹਨੇਵਾਲ ਵੀ 100 ਗਜ ਦਾ ਮਕਾਨ ਸਿਰਫ 23-24 ਲੱਖ ਲਈ ਵਿੱਚ ਵਿਕਣ ਆਇਆ ਹੋਇਆ, ਬ੍ਰੈਂਡ ਨਿਊ ਹੈ, ਉਸ ਦੀ ਵੀ ਵੀਡੀਓ ਪਾਵਾਂਗੇ। ਤਾਂ ਇੱਕ ਹੋਰ ਕਿ ਕਈ ਪਰਿਵਾਰ 50 ਗਜ ਦੇ ਸਸਤੇ ਮਕਾਨ ਮੰਗਦੇ ਹੈਗੇ ਨੇ, ਤਾਂ ਅਸੀਂ 50 ਗਜ ਦੇ ਮਕਾਨ 8 ਲੱਖ, 9 ਲੱਖ, ਇੱਕ 40 ਗਜ 7 ਲੱਖ 'ਚ ਵੀ ਵੀਡੀਓ ਆਉਣ ਵਾਲੇ ਸਮੇਂ ਵਿੱਚ ਪਾਉਣ ਜਾ ਰਹੇ ਹਾਂ ਕੁਛ ਦਿਨਾਂ ਦੇ ਵਿੱਚ। ਉਹ ਵੀ ਬ੍ਰੈਂਡ ਨਿਊ ਤੁਹਾਨੂੰ ਬਹੁਤ ਸੋਹਣਾ ਮਿਲੂਗਾ, 40 ਗਜ 7 ਲੱਖ 'ਚ ਦਿਖਾਵਾਂਗੇ। ਤਾਂ ਉਸ ਦੀ ਵੀਡੀਓ ਵੀ ਚੈਨਲ ਤੇ ਪਾਣੀ ਹੈਗੀ ਹੈ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਊਗਾ ਤਾਂ ਤੁਹਾਡੇ ਤੱਕ ਵੀਡੀਓ ਪਹੁੰਚ ਜਾਊਗੀ। ਇਸ ਤੋਂ ਇਲਾਵਾ ਮਕਾਨ ਤੋਂ ਇਲਾਵਾ ਪਲਾਟ ਜਿਹੜੇ ਹੈਗੇ ਨੇ ਆਪਣੇ ਕੋਲ ਵਿਕਣ ਲਈ ਆਏ ਹੋਏ ਨੇ ਕੁਛ ਪਲਾਟ 5500, 6500, 7500 ਰੁਪਏ ਗੱਜ, 2 ਲੱਖ, 2.5 ਲੱਖ, 3 ਲੱਖ, 4 ਲੱਖ ਦੇ ਪਲਾਟ ਵੀ ਮਿਲ ਜਾਣਗੇ ਤੁਹਾਨੂੰ ਸਸਤੇ ਤੋਂ ਸਸਤੇ। ਜੇਕਰ ਤੁਸੀਂ ਖੁਦ ਮਕਾਨ ਬਣਾਉਣਾ ਹੋਇਆ ਘਰ, ਕਈ ਵਾਰ ਮਾਲਕ ਕਹਿੰਦੇ ਨੇ ਅਸੀਂ ਖੁਦ ਬਣਾਉਣਾ, ਤਾਂ ਖੁਦ ਵੀ ਬਣਾ ਸਕਦੇ ਹੋ। ਠੀਕ ਹੈ ਜੀ। ਤਾਂ ਹੁਣ ਇਸ ਮਕਾਨ ਦੀ ਇਨਫੋਰਮੇਸ਼ਨ ਤੋਂ ਬਾਅਦ ਆਪਾਂ ਅਗਲੇ ਘਰ ਦੀ ਜਾਣਕਾਰੀ ਦੇਣ ਲੱਗੇ ਹਾਂ। ਅਗਲੀ ਕੋਠੀ ਸ਼ੁਰੂ ਹੈ, ਇਸ ਮਕਾਨ ਦੀ ਜਾਣਕਾਰੀ ਧਿਆਨ ਨਾਲ ਸੁਣ ਲਿਓ ਜੀ। ਹੁਣ ਆਪਾਂ ਤੁਹਾਨੂੰ ਅਗਲੀ ਕੋਠੀ ਦੀ ਜਾਣਕਾਰੀ ਦੇਣ ਲੱਗੇ ਹੈਗੇ ਹਾਂ। ਤਾਂ ਇਹ ਮਕਾਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤਾਂ ਇਸ ਦੀ ਇਨਫੋਰਮੇਸ਼ਨ ਧਿਆਨ ਨਾਲ ਸੁਣ ਲੈਣਾ। 122 ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ। ਠੀਕ ਹੈ ਜੀ, 122 ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ। ਵੈਸਟ ਫੇਸਿੰਗ ਹੈ ਇਸ ਦੀ ਤੇ ਫਰੰਟ ਇਸ ਦਾ ਜੋ ਹੈ 22 ਫੁੱਟ ਹੈ, ਮਤਲਬ 22 ਫੁੱਟ ਮੱਥਾ ਹੈਗਾ ਤੇ 50 ਫੁੱਟ ਇਸ ਦੀ ਬੈਕ ਹੈ। ਠੀਕ ਹੈ ਜੀ, 22 ਬਾਏ 50 ਇਸ ਦਾ ਸਾਈਜ਼ ਹੈਗਾ। ਤਿੰਨ ਬੈੱਡਰੂਮ ਬਣੇ ਹੋਏ ਨੇ, ਦੋ ਬਾਥਰੂਮ ਬਣੇ ਹੋਏ ਨੇ ਇਸ ਦੇ ਵਿੱਚ, ਇੱਕ ਕਿਚਨ ਬਣਿਆ ਹੋਇਆ ਤੇ ਇੱਕ ਲੋਬੀ ਬਣਿਆ ਹੈ। ਇਹ ਵੀ ਮਾਲਕਾਂ ਨੇ ਖੁਦ ਤਿਆਰ ਕੀਤਾ ਹੈਗਾ। ਤੇ ਲੋਕੇਸ਼ਨ ਇਸ ਦੀ ਜਿਹੜੀ ਹੈਗੀ ਹੈ ਜੀ, ਉਹ ਵੀ ਧਿਆਨ ਨਾਲ ਸੁਣ ਲਿਓ। ਜਸਪਾਲ ਬਾਂਗੜ, ਨੀਅਰ 1 ਕਿਲੋਮੀਟਰ ਗਿੱਲ ਨਹਿਰ। ਗਿੱਲ ਨਹਿਰ ਤੁਸੀਂ ਸੁਣੀ ਹੋਣੀ ਆ ਲੁਧਿਆਣਾ ਵਿੱਚ, ਜਸਪਾਲ ਬਾਂਗੜ ਡੀ ਮਾਰਟ ਦੇ ਨੇੜੇ ਲੁਧਿਆਣਾ ਦੇ ਵਿੱਚ ਇਹ ਘਰ ਮੌਜੂਦ ਹੈਗਾ ਤੇ ਪ੍ਰਾਈਸ ਇਸ ਦਾ 30 ਲੱਖ ਹੈਗਾ ਜੀ। ਠੀਕ ਹੈ ਜੀ, ਤੇ ਬਾਕੀ ਮੌਕੇ ਤੇ ਵੱਧ ਘੱਟ ਵੀ ਹੋ ਜਾਊਗਾ। 122 ਗਜ ਦੇ ਵਿੱਚ ਇਹ ਘਰ ਬਣਿਆ ਹੋਇਆ। ਤਾਂ ਆਪਾਂ ਤੁਹਾਨੂੰ ਜਿੱਦਾਂ ਕਿਹਾ ਹੈਗਾ ਕਿ ਆਪਾਂ 20 ਕੁ 30 ਲੱਖ, 40 ਲੱਖ ਦੇ ਵਿੱਚ ਕੋਠੀਆਂ ਦਿਖਾਣੀਆਂ ਹੈਗੀਆਂ, 15 ਲੱਖ ਤੋਂ 30 40 ਲੱਖ ਤੱਕ, ਉਹ ਸਾਰੀਆਂ ਆਪਾਂ ਇਸ ਵੀਡੀਓ ਵਿੱਚ ਦਿਖਾ ਰਹੇ ਹੈਗੇ ਹਾਂ ਤੇ 50 ਗਜ ਤੋਂ 150 ਗਜ ਤੱਕ ਜਗ੍ਹਾ ਦਿਖਾਵਾਂਗੇ ਤੇ ਇਕੱਠੀਆਂ 6 ਵਿਕਾਊ ਕੋਠੀਆਂ ਦੀ ਜਾਣਕਾਰੀ ਦੇ ਰਹੇ ਹੈਗੇ ਹਾਂ। ਤੇ ਸਸਤੇ ਮਕਾਨ ਪਿਛਲੀਆਂ ਵੀਡੀਓ ਵਿੱਚ ਦਿਖਾ ਚੁੱਕੇ ਹਾਂ, ਚੈਨਲ ਦੀ ਪਲੇਲਿਸਟ ਬਣੀ ਹੋਈ, ਜਾ ਕੇ ਦੇਖ ਸਕਦੇ ਹੋ ਜੀ। ਰਾਣਾ ਰੀਅਲ ਅਸਟੇਟ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਤੁਹਾਡੇ ਪੜਤੇ ਵਿੱਚ ਵੱਧ ਤੋਂ ਵੱਧ ਸੌਦੇ ਦਿਖਾਉਂਦੇ ਰਹਿਣੇ ਹੈਗੇ। ਤੇ ਸਸਤੇ ਮਕਾਨਾਂ ਦੀ ਜਾਣਕਾਰੀ ਦਿੱਤੀ ਹੈ, 100 ਗਜ, 50 ਗਜ ਜਿਹੜੇ ਆਪਾਂ 14 ਲੱਖ, 7 ਲੱਖ, 8 ਲੱਖ, 9 ਲੱਖ ਤੱਕ, 10 ਲੱਖ ਤੱਕ ਵੀ ਕੁਝ ਮਕਾਨ ਦੱਸੇ ਨੇ, ਉਹ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਦੇਖ ਸਕਦੇ ਹੋ ਜਾਂ ਵੀਡੀਓ ਵੀ ਮੰਗ ਸਕਦੇ ਹੋ ਹੈਗੇ ਹੋ, ਤੁਹਾਨੂੰ ਕਾਲਿੰਗ ਟੀਮ ਪੂਰੀ ਇਨਫੋਰਮੇਸ਼ਨ ਦੇਵੇਗੀ। ਠੀਕ ਹੈ ਜੀ, ਤਾਂ ਜਾਂ ਵੈਬਸਾਈਟ ਤੇ ਵੀ ਜਾ ਸਕਦੇ ਹੈਗੇ ਹੋ। ਤਾਂ ਇਸ ਮਕਾਨ ਨੂੰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਵੀਡੀਓ ਦੇਖਣ ਤੋਂ ਬਾਅਦ ਬੰਦੇ ਨੂੰ ਆਈਡੀਆ ਹੋ ਜਾਂਦਾ ਹੈ। ਤਾਂ ਜੇਕਰ ਇੱਕ ਵੀਡੀਓ 'ਚ ਪਸੰਦ ਆਵੇ ਤਾਂ ਤੁਸੀਂ ਮੌਕੇ ਤੇ ਆ ਕੇ ਵੀ ਦੇਖ ਸਕਦੇ ਹੋ। ਹੁਣ ਆਪਾਂ ਅਗਲੀ ਕੋਠੀ ਦੀ ਇਨਫੋਰਮੇਸ਼ਨ ਸ਼ੁਰੂ ਕਰਨ ਲੱਗੇ ਹੈਗੇ ਹਾਂ। ਇਸ ਤੋਂ ਬਾਅਦ ਤਾਂ ਉਹ ਵੀ ਤੁਸੀਂ ਧਿਆਨ ਨਾਲ ਸੁਣ ਲਿਓ। ਤਾਂ ਇੱਕ ਵੀਡੀਓ ਵਿੱਚ ਇੱਥੇ ਤੱਕ ਜੁੜੇ ਹੋ ਤਾਂ ਬਹੁਤ ਬਹੁਤ ਧੰਨਵਾਦ, ਕਿਉਂਕਿ ਆਪਾਂ ਇੱਕ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦੇਣੀ ਹੈ। ਤੁਸੀਂ ਇੱਕ ਵੀਡੀਓ ਤਸੱਲੀ ਨਾਲ ਧਿਆਨ ਨਾਲ ਦੇਖ ਰਹੇ ਹੋ, ਸਬਰ ਨਾਲ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਫਿਰ ਬਾਰ-ਬਾਰ ਸਮਾਂ ਬੰਦੇ ਦਾ ਕੀਮਤੀ ਸਮਾਂ ਵੇਸਟ ਨਹੀਂ ਹੁੰਦਾ। ਤਾਂ ਅਗਲੇ ਮਕਾਨ ਦੀ ਹੁਣ ਜਾਣਕਾਰੀ ਤੁਹਾਨੂੰ ਦੇਣ ਲੱਗਿਆ, ਇਹ ਵੀ ਧਿਆਨ ਨਾਲ ਸੁਣ ਲਿਓ ਜੀ। ਲੋ ਜੀ, ਜੋ ਆਹ ਘਰ ਹੈਗਾ ਜੀ, ਇਹ ਵੀ ਮਾਲਕਾਂ ਨੇ ਖੁਦ ਤਿਆਰ ਕੀਤਾ ਸੀ, ਪਰ ਇਹ ਬਹੁਤ ਹੀ ਰੋਡ ਦੇ ਬਿਲਕੁਲ ਨਾਲ ਹੈ। ਲੋਕੇਸ਼ਨ ਇਸ ਦੀ ਬਹੁਤ ਸੋਹਣੀ ਹੈਗੀ ਹੈ। ਤਾਂ 100 ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ। ਸਾਈਜ਼ ਇਸ ਦਾ 16 ਫੁੱਟ 16 ਇੰਚ ਫਰੰਟ ਹੈ, 55 ਫੁੱਟ ਬੈਕ ਹੈਗੀ ਹੈ, ਨੋਰਥ ਫੇਸਿੰਗ ਹੈ, 2 ਬੈਡਰੂਮ 2 ਬਾਥਰੂਮ ਬਣੇ ਹੋਏ ਨੇ। ਤੇ ਇਹ ਬਿਲਕੁਲ ਹੀ ਜੀ 100 ਗਜ ਦਾ ਜਿਹੜਾ ਘਰ ਹੈਗਾ, ਇਸ ਦੇ ਜੋ ਲੋਕੇਸ਼ਨ ਹੈ ਚੰਡੀਗੜ੍ਹ ਰੋਡ, ਜਿਹੜਾ ਮੇਨ ਚੰਡੀਗੜ੍ਹ ਰੋਡ ਹੈਗਾ, ਉਸ ਤੋਂ ਵੀਰ ਪੈਲੇਸ ਦੇ ਬਿਲਕੁਲ ਨਾਲ ਹੈ। ਮਤਲਬ ਕਿ ਤੁਸੀਂ ਚੰਡੀਗੜ੍ਹ ਰੋਡ ਵੀਰ ਪੈਲੇਸ ਤੋਂ 500-700 ਦੀ ਮੀਟਰ ਦੀ ਦੂਰੀ ਤੇ ਇਹ ਮਕਾਨ ਦੇ ਨੋਟ ਕਰ ਸਕਦੇ ਹੋ ਵੀ ਆਹ ਲੋਕੇਸ਼ਨ ਹੈਗੀ ਹੈ। ਪ੍ਰਾਈਸ ਇਸ ਦਾ ਸਿਰਫ ਮਾਲਕਾਂ ਨੇ 35 ਲੱਖ ਰੱਖਿਆ ਹੈਗਾ, ਬਾਕੀ ਮੌਕੇ ਤੇ ਹੋਰ ਘੱਟ ਵੱਧ ਹੋ ਜਾਊਗਾ, ਪਰ ਇਹ ਮੇਨ ਰੋਡ ਦੇ ਬਿਲਕੁਲ ਨਾਲ ਹੈਗਾ। ਠੀਕ ਹੈ ਜੀ, ਇਹ ਵੀ ਦੇਖਣਾ ਹੋਇਆ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ, ਵਿਜ਼ਿਟ ਕਰਾਵਾਂਗੇ ਇਸ ਤੇ। ਠੀਕ ਹੈ ਜੀ, ਇਹ ਚੰਡੀਗੜ੍ਹ ਰੋਡ ਸਮਰਾਲਾ ਚੌਂਕ ਦੇ ਨਾਲ ਜਿਹੜਾ ਉੱਥੇ ਦੀ ਗੱਲ ਕਰ ਰਹੇ ਹਾਂ, ਸਮਰਾਲਾ ਚੌਂਕ ਚੰਡੀਗੜ੍ਹ ਰੋਡ ਦੇ ਨਾਲ। ਠੀਕ ਹੈ ਜੀ, ਤੇ ਬਹੁਤ ਹੀ ਸਹੀ ਲੋਕੇਸ਼ਨ ਤੇ ਘਰ ਹੈਗਾ। ਤਾਂ ਇੱਥੇ ਰੇਟ ਬਹੁਤ ਜ਼ਿਆਦਾ ਨੇ ਮਕਾਨਾਂ ਦੇ। ਬਿਲਕੁਲ ਮੇਨ ਰੋਡ ਤੋਂ ਤੁਸੀਂ ਨਿਕਲਦੇ ਆ ਘਰ 'ਚ ਚਲੇ ਜਾਣਾ, ਘਰ 'ਚੋਂ ਬਾਹਰ ਨਿਕਲੋਗੇ ਤਾਂ ਮਾਰਕੀਟ ਸਾਰਾ ਲੁਧਿਆਣੇ ਦਾ ਜਿਹੜਾ ਮੇਨ ਚੰਡੀਗੜ੍ਹ ਰੋਡ ਹੈ ਉਹ ਮਿਲੂਗਾ ਤੁਹਾਨੂੰ। ਨਾਲ ਨੀਅਰ ਹੋਸਪਿਟਲ, ਮੈਡੀਕਲ, ਸਾਰਾ ਕੁਛ, ਸਕੂਲ, ਸਭ ਸਾਰੀਆਂ ਫੈਸਿਲਿਟੀਆਂ ਅਵੇਲੇਬਲ ਨੇ। ਠੀਕ ਹੈ ਜੀ, ਤਾਂ ਜਿਸ ਤਰ੍ਹਾਂ ਦੀ ਘਰ ਦੀ ਹਾਲਤ ਬਣੀ ਹੋਈ ਹੈ ਇਹ ਵੀ ਤੁਸੀਂ ਦੇਖ ਸਕਦੇ ਹੋ। ਟਾਇਲ, ਪੱਥਰ, ਪੇਂਟ ਦਾ ਵਰਕ ਮਾਲਕਾਂ ਨੇ ਕੀਤਾ ਹੋਇਆ। ਹੁਣ ਇੱਕ ਲਾਸਟ ਤੇ ਬਸ ਇੱਕੋ ਮਕਾਨ ਰਹਿ ਗਿਆ ਹੈ ਘਰ, ਉਸ ਦੀ ਆਪਾਂ ਜਾਣਕਾਰੀ ਦੇਣੀ ਹੈਗੀ ਹੈ। ਉਸ ਦੀ ਜਾਣਕਾਰੀ ਦੇਣ ਤੋਂ ਬਾਅਦ ਵੀਡੀਓ ਤਕਰੀਬਨ ਤਕਰੀਬਨ ਸਮਾਪਤ ਹੋ ਜਾਣੀ ਹੈਗੀ ਹੈ। ਤਾਂ ਅਗਲੀਆਂ ਸਸਤੇ ਘਰਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਰਾਣਾ ਰੀਅਲ ਅਸਟੇਟ ਤੁਹਾਡੇ ਲਈ ਤੁਹਾਡੀ ਡਿਮਾਂਡ ਦੇ ਮੁਤਾਬਕ ਜਿਵੇਂ ਜਿਵੇਂ ਤੁਸੀਂ ਦੱਸਦੇ ਹੋ ਉੱਦਾਂ ਦੇ ਘਰ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮਹਿੰਗਾਈ ਦਾ ਯੁੱਗ ਹੈ, ਸਸਤੇ ਘਰ ਲੱਭਣੇ ਕਰਨੇ ਬਹੁਤ ਮਿਹਨਤ ਲੱਗਦੀ ਹੈਗੀ ਹੈ। ਹੁਣ ਆਖਰੀ ਘਰ ਰਹਿ ਗਿਆ ਹੈਗਾ ਜਿਹੜਾ, ਇਸ ਦੀ ਇਨਫੋਰਮੇਸ਼ਨ ਤੁਹਾਨੂੰ ਦੇਵਾਂਗੇ, ਧਿਆਨ ਨਾਲ ਸੁਣ ਲਿਓ। ਲੋ ਜੀ, ਹੁਣ ਆਖਰੀ ਮਕਾਨ ਜਿਹੜਾ ਇਹ ਹੈਗਾ, ਇਹ ਵੀ ਬਹੁਤ ਘੱਟ ਰੇਟ ਵਿੱਚ ਹੈਗਾ ਜੀ। ਠੀਕ ਹੈ ਜੀ, 55 ਗਜ ਦੇ ਵਿੱਚ ਇਹ ਦੋ ਮੰਜ਼ਿਲ ਬਣਿਆ ਹੋਇਆ ਹੈ। ਗਲੀ ਇਸ ਦੀ ਤੁਸੀਂ ਦੇਖ ਸਕਦੇ ਹੋ ਤੇ 55 ਗਜ ਦੇ ਵਿੱਚ ਇਹ ਮਕਾਨ ਬਣਿਆ ਹੋਇਆ ਹੈ। ਇਹ ਨੋਰਥ ਫੇਸਿੰਗ ਹੈ, 15 ਫੁੱਟ ਫਰੰਟ ਹੈ, 30 ਫੁੱਟ ਬੈਕ ਹੈ, ਡਬਲ ਸਟੋਰੀ ਬਣਿਆ ਹੋਇਆ ਹੈ, 4 ਬੈੱਡਰੂਮ ਬਣੇ ਹੋਏ ਨੇ, 2 ਬਾਥਰੂਮ ਬਣੇ ਹੋਏ ਨੇ, 2 ਕਿਚਨ ਬਣੇ ਹੋਏ ਨੇ। ਇੰਡੀਪੈਂਡੈਂਟ ਹਾਊਸ ਹੈ, ਬਾਈਕ ਪਾਰਕਿੰਗ ਵੀ ਅਵੇਲੇਬਲ ਹੈਗੀ ਹੈ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਘਰ ਦੀ ਹਾਲਤ ਹੈ ਇਹ ਵੀ ਦੇਖ ਸਕਦੇ ਹੋ। ਇਸ ਦੇ ਵਿੱਚ ਆਪਣੇ ਪ੍ਰਾਈਸ ਜਿਹੜਾ ਹੈਗਾ ਉਹ 23 ਲੱਖ ਹੈਗਾ ਤੇ ਲੋਕੇਸ਼ਨ ਚੂਹੜਪੁਰ ਰੋਡ, ਹੈਬੋਵਾਲ ਕਲਾਂ, ਲੁਧਿਆਣਾ ਹੈਗੀ ਹੈ। 55 ਗਜ ਦੇ ਵਿੱਚ ਇਹ ਘਰ ਬਣਿਆ ਹੋਇਆ, ਮਾਲਕਾਂ ਨੇ ਖੁਦ ਤਿਆਰ ਕੀਤਾ ਸੀ।
ਤਾਂ ਇਸ ਘਰ ਦੀ ਵੀ ਤੁਸੀਂ ਹਾਲਤ ਦੇਖ ਸਕਦੇ ਹੋ, ਬਹੁਤ ਸੋਹਣਾ ਇਹਨਾਂ ਨੇ ਕਿਚਨ ਬਣਾਇਆ ਹੋਇਆ ਹੈ, ਬੈੱਡਰੂਮ, ਵਾਸ਼ਰੂਮ, ਟਾਈਲਾਂ ਲਗਾਈਆਂ ਹੋਈਆਂ, ਪੇਂਟ ਵੀ ਕੀਤਾ ਹੋਇਆ। ਤਾਂ ਇਹ ਵੀ ਵੇਚ ਰਹੇ ਹੈਗੇ ਨੇ। ਆਪਾਂ ਜਿੰਨੇ ਮਕਾਨ ਤੁਹਾਨੂੰ ਦਿਖਾਏ ਨੇ, ਫੋਰ ਸੇਲ ਦਿਖਾਏ ਨੇ, ਠੀਕ ਹੈ ਜੀ, ਕਿਉਂਕਿ ਵਿਕਾਊ ਮਕਾਨ, ਵਿਕਾਊ ਕੋਠੀਆਂ ਹੀ ਆਪਾਂ ਤੁਹਾਨੂੰ ਵਿਕਾਊ ਕੋਠੀਆਂ ਹੀ ਦਿਖਾਉਂਦੇ ਰਹਿੰਦੇ ਹਾਂ। ਤਾਂ ਜਿਸ ਤਰ੍ਹਾਂ ਦੀ ਵੀ ਹਾਲਤ ਹੁੰਦੀ ਘਰਾਂ ਦੀ, ਆਪਾਂ ਤੁਹਾਡੇ ਲਈ ਵਧੀਆ ਲਗਜ਼ਰੀ, ਹੁਣ ਆਉਣ ਵਾਲੇ ਸਮੇਂ ਵਿੱਚ ਲਗਜ਼ਰੀ ਬ੍ਰੈਂਡ ਨਿਊ ਕੋਠੀਆਂ ਵੀ ਦਿਖਾਉਣ ਜਾ ਰਹੇ ਹਾਂ। 40, 50, 70, 80 ਲੱਖ ਤੱਕ ਵੀ ਦਿਖਾਉਣ ਜਾ ਰਹੇ ਹੈਗੇ ਹਾਂ ਤੇ 20, 30, 40 ਲੱਖ ਤੱਕ ਵੀ ਦਿਖਾਉਣ ਲੱਗੇ ਹਾਂ, ਕਿਉਂਕਿ ਆਪਾਂ ਹਰ ਬਜਟ ਦੇ ਵਿੱਚ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ, ਠੀਕ ਹੈ ਜੀ। ਤੇ 50 ਕਈ ਵਾਰ ਪਰਿਵਾਰਾਂ ਦੀ ਮੰਗ ਇਹ ਹੁੰਦੀ ਹੈ ਕਿ ਘੱਟ ਰੇਟ ਵਿੱਚ ਵਧੀਆ ਜ਼ਿਆਦਾ ਜਗ੍ਹਾ ਦਿਖਾਇਆ ਕਰੋ, ਤਾਂ ਆਪਾਂ ਤਾਂ ਇੱਕ 150 ਗਜ 28 ਲੱਖ 'ਚ ਵੀ ਦਿਖਾਉਣ ਜਾ ਰਹੇ ਹੈਗੇ ਹਾਂ, ਪਰ ਲੋਕੇਸ਼ਨ ਥੋੜ੍ਹੀ ਜਿਹੀ ਲੁਧਿਆਣਾ ਬੱਸ ਸਟੈਂਡ ਤੋਂ 12-15 ਕਿਲੋਮੀਟਰ ਦੀ ਦੂਰੀ 'ਤੇ ਹੋ ਜਾਂਦੀ ਹੈਗੀ ਹੈ। ਅਤੇ ਆਪਾਂ ਜ਼ਿਆਦਾਤਰ ਕੋਸ਼ਿਸ਼ ਕਰਦੇ ਹਾਂ ਲੁਧਿਆਣੇ ਤੋਂ ਸਾਹਨੇਵਾਲ ਜਾਂ ਲੁਧਿਆਣੇ ਤੋਂ ਰਾਏਕੋਟ ਹੋ ਸਕੇ, ਜਾਂ ਲੁਧਿਆਣੇ ਤੋਂ ਫਗਵਾੜਾ ਹੋ ਸਕੇ, ਜਾਂ ਆਲਮਗੀਰ ਹੋ ਸਕੇ, ਜਾਂ ਲੁਧਿਆਣੇ ਤੋਂ ਜਗਰਾਉਂ ਹੋ ਸਕੇ, ਠੀਕ ਹੈ ਜੀ। ਹਰ ਏਰੀਏ ਵਿੱਚ ਲੁਧਿਆਣਾ ਪੂਰਾ ਸ਼ਹਿਰ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ YouTube channel 'ਤੇ ਵੀ ਅਸੀਂ ਵੀਡੀਓ ਪਾਉਂਦੇ ਰਹਿੰਦੇ ਹਾਂ ਅਤੇ ਵੈਬਸਾਈਟ 'ਤੇ ਵੀ ਪਾਉਂਦੇ ਰਹਿੰਦੇ ਹਾਂ ਜਾਣਕਾਰੀ, ਅਤੇ ਇਸ ਤੋਂ ਇਲਾਵਾ Instagram page 'ਤੇ ਵੀ ਪਾਉਂਦੇ ਰਹਿੰਦੇ ਹਾਂ। ਤਾਂ ਤੁਸੀਂ ਤਾਂ ਸਾਡੇ ਨਾਲ ਜਿਹੜੇ ਪੁਰਾਣੀ ਆਡੀਅੰਸ ਜੁੜੀ ਹੈ, ਉਹਨਾਂ ਨੂੰ ਤਾਂ ਸਾਡੇ ਬਾਰੇ ਪਤਾ ਹੈ, ਬਹੁਤ ਹੀ ਉਹਨਾਂ ਨਾਲ ਪਿਆਰ ਬਣਿਆ ਹੋਇਆ ਹੈ। ਕਾਫੀ ਬੰਦਿਆਂ ਨੂੰ ਆਪਾਂ ਮਦਦ ਕੀਤੀ ਹੈ ਪਰਿਵਾਰਾਂ ਦੀ ਕਿ ਉਹ ਆਪਣੇ ਘਰ ਬਣਾ ਸਕਣ। ਜੇ ਬੈਂਕ ਲੋਨ ਹੋ ਸਕੇ ਤਾਂ ਕੋਸ਼ਿਸ਼ ਕਰਦੇ ਹਾਂ। ਜੇ ਕੁਝ ਪਰਿਵਾਰ ਕਿਸ਼ਤਾਂ 'ਤੇ ਮੰਗਦੇ ਨੇ, ਕਈਆਂ ਪਰਿਵਾਰਾਂ ਕੋਲ ਪੈਸੇ ਨਹੀਂ ਜ਼ਿਆਦਾ ਹੁੰਦੇ, 1.5, 2 ਲੱਖ, 2.5 ਲੱਖ, 3 ਲੱਖ ਹੁੰਦਾ, ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜੇਕਰ ਬੰਦਾ 2, 2.5, 3 ਲੱਖ ਦੇ ਕੇ ਉਹਨੂੰ ਕਿਸ਼ਤਾਂ ਹੋ ਜਾਣ 10, 12, 15 ਹਜ਼ਾਰ, ਤਾਂ ਆਪਾਂ ਉਹ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਘਰ ਬਣ ਜਾਵੇ। ਤਾਂ ਬਣਾਏ ਵੀ ਹੈਗੇ ਨੇ, ਬਹੁਤ ਸਾਰੇ ਪਰਿਵਾਰਾਂ ਨੂੰ ਮਦਦ ਕੀਤੀ ਹੈਗੀ ਘਰ ਲੈਣ ਦੇ ਵਿੱਚ। ਅਤੇ ਕਈ ਪਰਿਵਾਰਾਂ ਦਾ ਜਿਨ੍ਹਾਂ ਦਾ ਇਨਕਮ ਸਾਧਨ ਵਧੀਆ ਹੁੰਦੇ ਨੇ, ਕੰਮ ਕਾਰ ਵਧੀਆ ਹੁੰਦੇ ਨੇ, ਉਹਨਾਂ ਦੇ ਬੈਂਕ ਲੋਨ ਵੀ ਹੋ ਜਾਂਦੇ ਹੈਗੇ ਨੇ, ਹੈ ਨਾ ਜੀ। ਤਾਂ ਬੈਂਕ ਲੋਨ ਹੋਣ 'ਤੇ ਉਹਨਾਂ ਦੇ ਘਰ ਉਹ ਆਪਣੇ 5-7 ਸਾਲਾਂ 'ਚ ਆਪਣੇ ਬਣਾ ਵੀ ਲੈਂਦੇ ਹੈਗੇ ਨੇ। ਅਤੇ ਲੁਧਿਆਣੇ ਦਾ ਵਿੱਚ ਤਾਂ ਘਰ ਬਣਾਉਣਾ ਬਹੁਤ ਹੀ ਆਸਾਨ ਹੋ ਗਿਆ, ਬੈਂਕ ਲੋਨ ਵੀ ਹੋ ਜਾਂਦੇ ਨੇ, ਕਾਰੋਬਾਰ ਰੁਜ਼ਗਾਰ ਵੀ ਬਹੁਤ ਹੈਗਾ ਇੱਥੇ। ਅਤੇ ਬਾਕੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਤੁਹਾਨੂੰ ਵੱਧ ਤੋਂ ਵੱਧ ਕੋਠੀਆਂ ਦਿਖਾਈਏ। ਅੱਜ ਦੀ ਵੀਡੀਓ ਕਿੱਦਾਂ ਲਈ? ਵਿਕਾਊ 6 ਕੋਠੀਆਂ ਦਿਖਾਈਆਂ ਹੈਗੀਆਂ ਨੇ, 15, 20, 30, 40 ਲੱਖ ਤੱਕ ਜੋ ਵੀ ਪ੍ਰਾਈਸ ਸੀਗੇ, 50 ਗਜ ਤੋਂ 100 ਗਜ ਤੱਕ, 150 ਗਜ, ਜਿੰਨੀਆਂ ਜਗ੍ਹਾ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਸਕੇ ਹਾਂ, ਦਿਖਾਈਆਂ ਨੇ ਜੀ। ਤਾਂ ਬਾਕੀ ਕੋਈ ਵੀ ਗਲਤੀ ਹੋਵੇ ਆਪਾਂ ਨੂੰ ਮਾਫ ਕਰਿਓ। ਆਪਾਂ ਆਉਣ ਵਾਲੇ ਸਮੇਂ ਵਿੱਚ ਹੋਰ ਤੁਹਾਨੂੰ ਕੋਠੀਆਂ ਦਿਖਾਉਣੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਆਲ ਤੇ ਸੈੱਟ ਕਰ ਦਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਜੀ। ਤਾਂ ਆਉਣ ਵਾਲੇ ਸਮੇਂ 'ਚ ਮਿਲਦੇ ਹਾਂ, ਧੰਨਵਾਦ ਜੀ।